ਕੰਮ ਸਟਾਰਟ ਮਿਰਚਾਂ ਦਾ, ਮਿਰਚਾਂ ਨੂੰ ਛਾਂਟਣ ਦਾ। ਜਿਵੇਂ ਹੁਣ ਕੱਲ੍ਹ ਤੋੜ ਕੇ ਲਿਆਂਦੀਆਂ ਸੀਗੀਆਂ ਇਹਨਾਂ ਨੇ, ਸਾਰੀਆਂ ਇਕੱਠੀਆਂ ਕਰ ਲਈਆਂ ਸੀ। ਉਹਦੇ ਵਿੱਚੋਂ ਹੁਣ ਮੈਂ ਲਾਲ ਲਾਲ ਅੱਡ ਕੱਢਤੀਆਂ, ਸੁਕਾਵਾਂਗੇ ਤੇ ਹਰੀਆਂ ਮੈਂ ਧੋ ਕੇ ਪਾਤੀਆਂ, ਇਹਦਾ ਅਚਾਰ ਪਾਵਾਂਗੇ ਤੇ ਕੁਛ ਡੀਚ ਲਾਤੀਆਂ, ਗਾਂਹ ਆਪਣੇ ਗਰਮੀ 'ਚ ਕੰਮ ਆਉਂਦੀਆਂ ਵਾ। ਆਪਾਂ ਹਰ ਸਾਲ ਸੁਕਾਉਂਦੇ ਸੀ, ਚਲੋ ਅੱਗੇ ਤਾਂ ਬਾਲਕੋਨੀ 'ਚ ਰੱਖ ਕੇ, ਇਸ ਵਾਰ ਤਾਂ ਵਿਹੜੇ 'ਚ ਸੁਕਾਇਆ ਕਰਾਂਗੇ।
ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਵੀਡੀਓ। ਵੀਡੀਓ ਅੱਜ ਦੀ ਆਪਣੀ ਤੁਸੀਂ ਵੇਖ ਹੀ ਰਹੇ ਆ, ਜਿਹੜਾ ਇੰਡੀਆ ਤੋਂ ਸਮਾਨ ਆਇਆ ਉਹਦੀ ਆ। ਤੇ ਟਾਈਮ ਆਪਣਾ ਨਹੀਂ ਲੱਗਾ ਗਾ, ਕਿਉਂਕਿ ਪਹਿਲਾਂ ਉੱਧਰ ਚਲੇ ਗਏ ਸੀਗੇ ਸਵਿਟਜ਼ਰਲੈਂਡ ਜਦੋਂ ਆਏ ਸਾਰੇ ਜਣੇ, ਤੇ ਉਸ ਤੋਂ ਬਾਅਦ ਆ ਕੇ ਵੀ ਨਹੀਂ ਲੱਗਾ ਗਾ। ਤੇ ਅੱਜ ਮੇਰੀ ਛੁੱਟੀ ਸੀ, ਮੈਂ ਕਿਹਾ ਚਲੋ ਆਪਾਂ ਸਮਾਨ ਦਿਖਾਉਂਦੇ ਹਾਂ, ਨਾਲੇ ਵੈਸੇ ਮੈਂ ਵੀ ਸਾਂਭਣਾ ਸੀਗਾ ਇੰਡੀਆ ਤੋਂ।
ਹਾਂਜੀ, ਆਪਾਂ ਖਾਣ ਪੀਣ ਵਾਲਾ ਸਮਾਨ ਤਾਂ ਤੁਹਾਨੂੰ ਦਿਖਾ ਹੀ ਦਿੱਤਾ ਸੀਗਾ। ਤੇ ਬਸ ਕੁਛ ਪੰਜੀਰੀ, ਅਚਾਰ, ਸੇਵੀਆਂ ਤੇ ਇਹ ਜਿਹਾ ਕੁਛ ਤਾਂ ਹਰ ਵਾਰੀ ਆਉਂਦਾ ਹੀ ਆ। ਤੇ ਅਚਾਰ ਅੰਬ ਦਾ, ਤੇ ਇਹ ਤਾਂ ਆਪਣਾ ਪੱਕਾ ਹੀ ਹੁੰਦਾ ਵਾ। ਤੇ ਪੰਜੀਰੀ ਵਗੈਰਾ। ਤੇ ਆਹ ਸੂਟ ਸੀਗੇ ਮੇਰੇ, ਇੱਕ ਮਹਿਕ ਦਾ, ਇੱਕ ਮੇਰਾ ਵਾ ਬਾਰਬਰੀ ਦੇ। ਤੇ ਆਹ ਤਾਂ ਤੁਸੀਂ ਮੇਰੇ ਪਾਇਆ ਵੇਖਿਆ ਹੀ ਹੋਣਾ ਵਾ, ਮੇਰੀ ਫਰੈਂਡ ਦੇ ਗੋਦ ਭਰਾਈ 'ਤੇ ਮੈਂ ਪਾਇਆ ਸੀਗਾ। ਮੇਰਾ ਇਹ ਵਾਈਟ ਸੀ, ਇੱਦਾਂ ਦਾ ਮਿਕਸ ਕਲਰ 'ਚ ਸੀ, ਵਿੱਚ ਇਹਦੇ ਕਰੀਮ ਸੀਗਾ ਤੇ ਮਹਿਕ ਦਾ। ਤੇ ਆਹ ਬਸ ਸਾਰੇ ਕੱਪੜੇ ਜਿਹੜੇ ਆਏ ਹੁਣ ਇੰਡੀਆ ਤੋਂ, ਇਹਨਾਂ ਦੇ ਨਾਲ ਟੀ-ਸ਼ਰਟਾਂ ਸੀਗੀਆਂ। ਤੇ ਬਾਕੀ ਬੱਚਿਆਂ ਨੇ ਆਪਣਾ ਸਮਾਨ ਸਾਂਭਤਾ ਸੀਗਾ ਤੇ ਦੋਨਾਂ ਨੇ। ਆਹ ਕੁੜਤਾ ਪਜਾਮਾ ਸੀ ਇਹਨਾਂ ਦਾ, ਦੀਦੀ ਨੇ ਭੇਜਿਆ ਇਹ। ਤੇ ਆਹ ਟੀ-ਸ਼ਰਟਾਂ ਸੀਗੀਆਂ ਨਾਲ, ਮੰਮੀ ਹੋਣਾਂ ਨੇ ਭੇਜੀਆਂ ਸੀਗੀਆਂ। ਆਹ ਮਹਿਕ ਦਾ ਸੂਟ ਆ ਤੇ ਆਹ ਇੱਕ ਮੇਰਾ ਸੂਟ ਜਿਹੜਾ ਮੈਂ ਵਰਤਾਂ ਨੂੰ ਪਾਉਣਾ ਵਾ, ਤੇ ਇਹ ਮੰਗਵਾਇਆ ਸੀਗਾ ਮੈਂ। ਤੇ ਆਹ ਭਾਬੀ ਹੋਣਾਂ ਨੇ ਭੇਜੇ ਸੀਗੇ ਕੱਪੜੇ। ਇਹ ਉਹਨਾਂ ਕੋਲ ਮੇਰਾ ਨਾਪ ਨਹੀਂ ਸੀਗਾ, ਹੁਣ ਮੈਂ ਸਟਿਚ ਕਰਵਾਉਂਗੀ ਇਹ। ਨਾਲ ਟੀ-ਸ਼ਰਟਾਂ ਸੀਗੀਆਂ ਇਹਨਾਂ ਦੀਆਂ। ਤੇ ਬਾਕੀ ਆਹ ਚਾਦਰਾਂ ਸੀਗੀਆਂ ਬੈੱਡ ਦੀਆਂ, ਇਹ ਮੰਗਵਾਈਆਂ ਸੀ। ਤੇ ਬਾਕੀ ਬਸ ਮੇਰੇ ਬ੍ਰਦਰ ਦੋਨਾਂ ਦਾ, ਉਹਨਾਂ ਦਾ ਸਮਾਨ ਆਇਆ ਸੀ ਬਹੁਤ, ਉਹਨਾਂ ਨੇ ਵੀ ਆਪਦਾ ਸੰਭਾਲ ਲਿਆ, ਮੰਗਵਾਇਆ ਸੀ ਇੰਡੀਆ ਤੋਂ, ਕਿਉਂਕਿ ਹੁਣ ਤਾਂ ਤਿੰਨਾਂ ਮੁੰਡਿਆਂ ਨੇ ਆਉਣਾ ਸੀ ਇਕੱਠਿਆਂ ਨੇ, ਫਿਰ ਮੰਗਵਾ ਲਿਆ। ਆਹ ਮੈਂ ਥਾਲੀ ਮੰਗਵਾਈ ਸੀ ਵਰਤਾਂ ਵਾਸਤੇ ਤੇ ਪੂਰਾ ਸੈੱਟ ਹੀ ਮੰਗਵਾਇਆ ਸੀਗਾ। ਬਹੁਤ ਟਾਈਮ ਦੀ ਮੇਰੀ ਰੀਝ ਸੀਗੀ, ਫਿਰ ਇਸ ਵਾਰ ਮੈਂ ਮੰਗਵਾਇਆ ਇਹ। ਤੇ ਆਹ ਵਿੱਚ ਜੁੱਤੀਆਂ ਸੀ, ਨਾਲ ਚੱਪਲਾਂ ਸੀ। ਆਹ ਚੱਪਲਾਂ ਸੀ ਮੇਰੀਆਂ ਤੇ ਮਹਿਕ ਦੀਆਂ। ਤੇ ਇਹ ਮੈਂ ਆਵਾਜ਼ ਬਾਅਦ 'ਚ ਰਿਕਾਰਡ ਕਰਨ ਲੱਗੀ ਹਾਂ ਹੁਣ, ਕਿਉਂਕਿ ਜਦੋਂ ਮੈਂ ਇਹ ਵੀਡੀਓ ਬਣਾਉਂਦੀ ਸੀ ਤੇ ਉਦੋਂ ਹਰਸ਼ਾਨ ਟੀਵੀ ਦੇਖੀ ਜਾਂਦਾ ਸੀਗਾ ਤੇ ਉਹਦੀ ਆਵਾਜ਼ ਜ਼ਿਆਦਾ ਆਉਂਦੀ ਸੀਗੀ, ਤਾਂ ਕਰਕੇ ਫਿਰ ਉਹ ਆਵਾਜ਼ ਸਾਨੂੰ ਕੱਟਣੀ ਪਈ। ਤੇ ਆਹ ਵਰਤਾਂ ਵਾਸਤੇ ਕਰਵੇ ਮੰਗਵਾਏ ਆ, ਦੀਵੇ ਆ, ਦੀਵਾਲੀ ਵਾਸਤੇ ਦੀਵੇ ਭੇਜੇ ਆ, ਦੀਦੀ ਹੁਣਾਂ ਨੇ ਭੇਜੇ ਆ ਸਾਰਾ ਸਮਾਨ। ਤੇ ਬਾਕੀ ਆਹ ਹੈਗਾ ਸੈੱਟ ਸੂਟ ਆ, ਚੂੜੀਆਂ, ਵਾਹਵਾ ਨਿੱਕਾ ਨਿੱਕਾ ਸਮਾਨ ਸੀਗਾ। ਤੇ ਅੱਜ ਮੈਂ ਸਾਂਭਣਾ ਸੀ, ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾ ਲੈਂਦੇ ਹਾਂ। ਜੀ ਆਪਣਾ ਰਹਿ ਗਿਆ ਸੀ ਮੇਕਅਪ ਦਾ ਸਮਾਨ ਤੇ ਚੂੜੀਆਂ, ਫਿਰ ਮੈਂ ਕਿਹਾ ਨੇ ਭੇਜੀਆਂ ਮੈਨੂੰ ਚੂੜੀਆਂ ਤੇ ਨਾਲ, ਤੇ ਆਹ ਭੇਜੀਆਂ ਦੀਦੀ ਨੇ, ਨਣਦ ਨੇ ਕੱਪੜਿਆਂ ਦੇ ਨਾਲ। ਆਹ ਤਾਂ ਮਹਿਕ ਦੇ ਟੋਪਸ ਕਾਂਟੇ ਆ। ਇਹ ਹੈ ਤਾਂ ਦੋਨੇ ਚੂੜੀਆਂ ਪਾਉਣ ਵਾਲੀਆਂ ਹੁਣ, ਕਿਉਂਕਿ ਮੈਨੂੰ ਕੱਚ ਦੀਆਂ ਚੂੜੀਆਂ ਬਹੁਤ ਪਸੰਦ ਆ ਸ਼ੁਰੂ ਤੋਂ, ਪਰ ਹੁਣ ਮੈਂ ਨਹੀਂ ਪਾ ਸਕਦੀ ਕੰਮ 'ਤੇ, ਤੇ ਫਿਰ ਘਰੇ ਵੀ ਨਹੀਂ ਇੰਨਾ ਟਾਈਮ ਹੁੰਦਾ। ਹੁਣ ਜਿਵੇਂ ਜਿਵੇਂ ਮੂਹਰੇ ਤਿਉਹਾਰ ਆਪਣੇ ਆਈ ਗਏ, ਮੈਂ ਪਾਉਂਗੀ। ਆਹ ਵੀ ਚੂੜੀਆਂ ਬਹੁਤ ਸੋਹਣੀਆਂ ਭੈਣ ਨੇ ਮੈਨੂੰ ਭੇਜੀਆਂ, ਬਹੁਤ ਪਿਆਰੀਆਂ ਕੱਚ ਦੀਆਂ। ਤੇ ਆਹ ਮੰਮੀ ਹੁਣਾਂ ਨੇ ਭੇਜੀਆਂ ਸੀ, ਮੰਮੀ ਹੁਣਾਂ ਦੇ ਦੂਜੀਆਂ ਮੈਟਲ ਦੀਆਂ ਆਈਆਂ, ਕੱਪੜਿਆਂ ਦੇ ਨਾਲ ਹੀ ਭੇਜੀਆਂ ਸੀਗੀਆਂ ਵਰਤਾਂ ਵਾਸਤੇ। ਤੇ ਇੱਕ ਆਹ ਸੈੱਟ ਆ, ਤੇ ਆਹ ਹੈਗੀਆਂ ਵਾ, ਹੈਗਾ ਸੈੱਟ ਆ ਮੇਰਾ, ਇਹ ਮੈਂ ਵਰਤਾਂ ਵਾਸਤੇ ਮੰਗਵਾਇਆ ਸੀਗਾ। ਤੇ ਇਹ 'ਚ ਤਾਂ ਪਰਾਂਦਾ ਵਾ। ਤੇ ਆਹ ਦੀਵੇ ਹੁਣ ਮੈਂ ਸਾਂਭਣ ਲੱਗੀ ਸੀ, ਮੈਨੂੰ ਯਾਦ ਆਇਆ, ਮੈਂ ਕਿਹਾ ਰਹਿ ਗਿਆ। ਤੇ ਆਹ ਫਰਨੈਲ ਦੀਆਂ ਗੋਲੀਆਂ ਇਹ ਮੈਂ ਹਰ ਵਾਰੀ ਮੰਗਵਾਉਂਦੀ ਹੁੰਦੀ ਹਾਂ ਦੀਦੀ ਤੋਂ, ਤੇ ਦੀਦੀ ਨੇ ਭੇਜੀਆਂ, ਕੋਈ ਨਾ ਕੋਈ ਆਉਂਦਾ ਹੁੰਦਾ। ਹੁਣ ਬਸ ਮੈਂ ਪਾ ਕੇ ਸਾਂਭ ਕੇ ਰੱਖਦੀ ਹਾਂ ਕੱਪੜੇ। ਤੇ ਠੀਕ ਹੈ ਜੀ, ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਾਂ ਨੂੰ ਸਮਾਨ ਭੇਜਿਆ, ਬਹੁਤ ਬਹੁਤ ਧੰਨਵਾਦ।
ਜਿਹੜੇ ਇੱਥੇ ਬੈਠੇ ਨੂੰ ਮੈਨੂੰ ਇੰਨਾ ਸਮਾਨ ਭੇਜਦੇ ਆ, ਪਿਆਰ ਕਰਦੇ ਆ। ਤੇ ਮੰਮੀ ਹੋਣਾਂ ਦਾ, ਦੀਦੀ ਹੋਣਾਂ ਦਾ, ਚਾਚੀ ਹੋਣਾਂ ਦਾ, ਸਾਰਿਆਂ ਦਾ, ਭੈਣ ਦਾ, ਭਰਜਾਈਆਂ ਦਾ, ਖਾਸ ਕਰਕੇ ਜਿਹੜੀਆਂ ਮਾੜੀ ਜਿਹੀ ਚੀਜ਼ ਮੰਗਾਂ ਤੇ ਸਪੈਸ਼ਲ ਜਾਂਦੀਆਂ ਤੇ ਲੈ ਕੇ ਆਉਂਦੀਆਂ ਮੇਰੇ ਵਾਸਤੇ, ਤੇ ਉਹਨਾਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਠੀਕ ਹੈ ਜੀ, ਮਿਲਾਂਗੇ ਅਗਲੀ ਵੀਡੀਓ 'ਚ। Bye bye.